ਲੜਾਈ ਹੋ ਰਹੀ ਸੀ ਆਪਣਾ ਨਰਵਾਣਾ ਰੋਡ 'ਤੇ ਜੀ।
ਕਿੱਥੇ ਜੀ?
ਆਪਾਂ ਸਾਈਡ ਤੋਂ ਕ੍ਰੋਸ ਕਰ ਰਹੇ ਸੀ, ਟ੍ਰੈਫਿਕ ਸੀ ਕਾਫੀ। ਬਸ ਅਸੀਂ ਅੱਗੇ ਜਾ ਕੇ ਗੱਡੀ ਰੋਕੀ ਕਿ ਆਪਾਂ ਨੂੰ ਰਾਹ ਮਿਲ ਜੂ ਜਾਣ ਨੂੰ, ਅਤੇ ਪਿੱਛੋਂ ਫਾਇਰ ਹੋਇਆ ਸੀ, ਗੱਡੀ 'ਚੋਂ ਨਿਕਲੇ ਜੀ। ਅਜੇ ਰੰਧਾਵਾ ਜੀ।
ਤੇ ਕੀ ਘਟਨਾ ਵਾਪਰੀ ਜੀ?
ਘਟਨਾ ਇਹ ਵਾਪਰੀ ਹੈ ਜੀ, ਅਸੀਂ ਲੜਾਈ ਹੋ ਰਹੀ ਸੀ ਆਪਣਾ ਨਰਵਾਣਾ ਰੋਡ 'ਤੇ ਜੀ।
ਕਿੱਥੇ ਜੀ?
ਆਪਾਂ ਸਾਈਡ ਤੋਂ ਕ੍ਰੋਸ ਕਰ ਰਹੇ ਸੀ, ਟ੍ਰੈਫਿਕ ਸੀ ਕਾਫੀ। ਬਸ ਅਸੀਂ ਅੱਗੇ ਜਾ ਕੇ ਗੱਡੀ ਰੋਕੀ ਕਿ ਆਪਾਂ ਨੂੰ ਰਾਹ ਮਿਲ ਜੂ ਜਾਣ ਨੂੰ, ਅਤੇ ਪਿੱਛੋਂ ਫਾਇਰ ਹੋਇਆ ਸੀ, ਗੱਡੀ 'ਚੋਂ ਨਿਕਲੇ ਜੀ, ਅਤੇ ਉਹਨਾਂ ਨੇ ਗੱਡੀਆਂ ਮੋੜ ਕੇ ਇੱਕ ਨਾਮ ਨਾਲ ਭਜਾਈਆਂ ਨੇ ਗੱਡੀਆਂ। ਅਤੇ ਪਿੱਛੋਂ ਉਹਨਾਂ ਨੇ ਜੀ, ਮੈਂ ਬਾਹਰ ਖੜ੍ਹਾ ਸੀ, ਉਹਨਾਂ ਨੂੰ ਅੱਗੇ ਕਿਤੇ ਆਪਾਂ ਉਹਨਾਂ ਨਾਲ, ਉਹਨਾਂ ਨੇ ਸਿੱਧਾ ਪਿਸਟਲ ਮੇਰੇ ਮੱਥੇ ਕਨੀ ਕਰਕੇ ਜੀ ਦੋ ਵਾਰੀ ਫਾਇਰ ਮਾਰਿਆ। ਪਿੱਛੇ ਗੱਡੀ 'ਤੇ ਲੱਗਿਆ ਜੀ ਫਾਇਰ, ਅਤੇ ਦੂਜਾ ਫਾਇਰ ਮੈਂ ਦੁਕਾਨ 'ਚ ਲੱਗਿਆ ਸੀ ਲੁਕਣੇ ਜੀ ਜਾ ਕੇ ਸਿੱਧਾ, ਅਤੇ ਉਦੋਂ ਫੇਰ ਉਹਨਾਂ ਨੇ ਮਾਰਿਆ।
ਕੌਣ ਕੌਣ ਬੰਦੇ ਸੀ ਗੱਡੀ 'ਚ ਤੁਹਾਡੇ ਨਾਲ?
ਦੋ ਗੱਡੀਆਂ ਸੀ, ਅਸੀਂ ਦੋ ਜਾਣੇ ਸੀ, ਸਿੰਪਲ ਆਪਣਾ ਮਤਲਬ ਕਿ ਲੋਕਲ ਬਾਜ਼ਾਰ ਦਾ ਕੰਮ ਕਰਨ ਗਏ ਸੀ।
ਗੋਲੀ ਕਿਹਦੇ ਲੱਗੀ ਹੈ? ਗੋਲੀ ਕਿਹਦੇ ਲੱਗੀ ਹੈ?
ਗੋਲੀ ਗੱਡੀ 'ਚ ਵੱਜੀ ਹੈ ਪਿੱਛੇ।
ਨਹੀਂ, ਬੰਦਿਆਂ ਦੇ।
ਬੰਦਾ ਇਹਨਾਂ ਦਾ ਸਾਨੂੰ ਨਹੀਂ ਪਤਾ ਜੀ ਕੌਣ ਨੇ ਇਹ, ਮਤਲਬ ਕਿ ਇਹਨਾਂ ਨਾਲ ਸਾਡਾ ਕੋਈ ਸੀਨ ਨਹੀਂ ਸੀ।
ਅੱਛਾ ਅੱਛਾ।
ਹਾਂਜੀ।
ਬੰਦੇ ਕੌਣ ਸੀ? ਬੰਦੇ ਕਿੰਨੇ ਸੀ ਗੋਲੀ ਵਾਲੇ?
ਬੰਦੇ ਜੀ ਲੋਕਲ ਪਤਾ ਨਹੀਂ, ਦੋ ਗੱਡੀਆਂ ਸੀ ਬਸ, ਇੰਡੈਵਰ ਸੀ ਅਤੇ ਸਕੋਰਪੀਓ ਜੀ।
ਜੀ ਨਾਲ ਜੀ।
ਅ, ਬਾਅਦ ਪੈਰ ਸਰਸ ਰੋਡ ਨਜ਼ਦੀਕ ਨੱਬੇ ਫੁੱਟ ਸੜਕ ਗੋਲੀ ਚੱਲੀ ਆ। ਉਹਦੇ ਵਿੱਚ ਇੱਕ ਰਵਿੰਦਰ ਸਿੰਘ ਵਾਸੀ ਅਸਮਾਨਪੁਰ ਤੇ ਅਮਨਦੀਪ ਸਿੰਘ ਵਾਸੀ ਨਿਆਲ ਜਿਹੜੇ ਜ਼ਖਮੀ ਹੋਏ ਆ ਤੇ ਦੋਸ਼ੀਆਂ ਦੀ ਭਾਲ ਜਾਰੀ ਆ।
ਜੀ। ਕਿੱਥੇ?
ਰਜਿੰਦਰਾ ਸੌਰੀ ਆਪਣੇ ਸਰਕਾਰੀ ਹਸਪਤਾਲ ਪਤਨਾ।
ਤੇ ਹਾਲਾਤ?
ਇਹਦੇ ਚੋਂ ਗੋਲੀ ਕੀ ਗੋਲੀ ਕਿਹਦੇ ਲੱਗੀ ਹੈ ਇਹਦੇ ਵਿੱਚੋਂ?
ਹਾਲਾਤ ਇੱਥੋਂ ਰੈਫਰ ਕਰਤਾ ਦੋਨੋਂ। ਇਹ ਗੋਲੀ ਲੱਗੀ ਆ ਆਪਣੇ ਰਵਿੰਦਰ ਸਿੰਘ ਦੇ।
ਜੀ।
ਹਾਂਜੀ, ਲੱਤ 'ਚ ਗੋਲੀ ਲੱਗੀ ਦੇ ਤੇ ਦੂਜੇ ਦੇ ਸਿਰ ਸੱਟ ਆ।
ਦੂਜਾ? ਕਾਰਨ ਕੋਈ ਪਤਾ ਲੱਗਿਆ ਜੀ?
ਅਜੇ ਪੜਤਾਲ ਜਾਰੀ ਹੈ ਜੀ।
ਗੱਡੀ ਗੁੱਡੀ ਤੋੜੀ ਹੈ? ਗੱਡੀ ਦੀ ਗੋਲੀ ਚੱਲੇ।
ਹਾਂ, ਗੱਡੀ ਦੀ ਟੁੱਟ ਤੋੜਪਨ ਹੋਈ ਆ।
ਕਿੰਨੀ ਗੱਡੀ ਸੀ?
ਗੱਡੀਆਂ ਇੱਕ ਸੀਗੀ ਸਵਿਫਟ ਕਾਰ, ਉਹਦੀ ਤੋੜਪਨ ਹੋਈ ਆ।
ਹਾਂਜੀ।
ਇੱਕ ਸਕਾਰਪੀਓ ਦੇ ਵੀ ਬੈਕ ਤੇ ਗੋਲੀਆਂ ਲੱਗੀਆਂ ਹੋਈਆਂ।
ਹਾਂ, ਸੋਹਣੀ ਜਿਹਾ ਸਕਾਰ ਲੱਗੀ ਪਰ ਦੇਖੀ ਨਹੀਂ ਅਜੇ, ਉਹ ਵੀ ਦੇਖ ਸਕਦਾ ਮੈਂ।
ਹਾਂਜੀ।
ਲੜਾਈ ਹੋ ਰਹੀ ਸੀ ਆਪਣਾ ਨਰਵਾਣਾ ਰੋਡ 'ਤੇ ਜੀ।
ਕਿੱਥੇ ਜੀ?
ਆਪਾਂ ਸਾਈਡ ਤੋਂ ਕ੍ਰੋਸ ਕਰ ਰਹੇ ਸੀ, ਟ੍ਰੈਫਿਕ ਸੀ ਕਾਫੀ। ਬਸ ਅਸੀਂ ਅੱਗੇ ਜਾ ਕੇ ਗੱਡੀ ਰੋਕੀ ਕਿ ਆਪਾਂ ਨੂੰ ਰਾਹ ਮਿਲ ਜੂ ਜਾਣ ਨੂੰ, ਅਤੇ ਪਿੱਛੋਂ ਫਾਇਰ ਹੋਇਆ ਸੀ, ਗੱਡੀ 'ਚੋਂ ਨਿਕਲੇ ਜੀ।
ਮੈਂ ਚੱਲਾਂਗੇ।